ਕਾਰ ਆਫਟਰ ਪੀਆਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਸੋ ਅੱਜ ਅੱਜ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਨਾ, ਉਹ ਵਿਸ਼ਾ ਇਸ ਤਰ੍ਹਾਂ ਦਾ ਹੈ ਕਿ ਜਿਹਦੇ ਵਿੱਚ ਨਾ ਸਾਡੇ ਪੰਜਾਬੀ ਬੱਚੇ ਜਾ ਕੇ ਕਾਫੀ ਹੱਦ ਤੱਕ ਗਲਤੀ ਕਰ ਦਿੰਦੇ ਆ। ਉਹਨਾਂ ਨੂੰ ਨਾ ਉਹਨਾਂ ਦੇ ਦਿਮਾਗ ਦੇ ਵਿੱਚ ਬੱਚਿਆਂ ਦੇ ਇੱਥੋਂ ਇੰਡੀਆ ਦੇ ਵਿੱਚ ਪੰਜਾਬ ਤੋਂ ਜਾਣ ਤੋਂ ਪਹਿਲਾਂ ਹੀ, ਭਾਵੇਂ ਉਹ ਕੈਨੇਡਾ ਜਾ ਰਹੇ ਆ, ਆਸਟ੍ਰੇਲੀਆ ਜਾ ਰਹੇ ਆ, ਕਿਸੇ ਵੀ ਕੰਟਰੀ ਜਾ ਰਹੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਨਾ ਇੱਕ ਚੀਜ਼ ਇੱਥੋਂ ਹੀ ਪਾ ਦਿਓ ਕਿ ਬੇਟਾ, ਜਿਹੜੀ ਕਾਰ ਲੈਣੀ ਆ ਤੁਸੀਂ, ਉਹ ਆਫਟਰ ਪੀਆਰ, ਪੀਆਰ ਤੋਂ ਬਾਅਦ ਹੀ ਲੈਣੀ ਹੈ। ਅਸਲ ਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਸਾਡੇ ਬੱਚੇ ਉੱਥੇ ਜਾਂਦੇ ਆ ਨਾ, ਜਾਂਦੇ ਆ ਤਾਂ ਉੱਥੇ ਜਾ ਕੇ ਉਹਨਾਂ ਨੂੰ ਨਾ ਲੋੜ ਮਹਿਸੂਸ ਹੋਣ ਲੱਗ ਜਾਂਦੀ ਹੈ ਕਿ ਸਾਡੇ ਜੀ ਇੱਥੇ ਇੰਨੇ ਘੰਟੇ ਖਰਾਬ ਹੋ ਰਹੇ ਆ, ਇੱਥੇ ਇੰਨੇ ਘੰਟੇ ਖਰਾਬ ਹੋ ਰਹੇ ਆ, ਅਗਰ ਅਸੀਂ ਕਾਰ ਲੈ ਲਈਏ ਤਾਂ ਸਾਨੂੰ ਸੌਖਾ ਹੋ ਜਾਏ। ਕਿਤੇ ਨਾ ਕਿਤੇ ਨਾ ਕੰਫਰਟ ਜ਼ੋਨ ਦੇ ਵਿੱਚ ਕੰਫਰਟ ਜ਼ੋਨ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦੇ ਸਾਡੇ ਬੱਚੇ। ਤਾਂ ਉਹਦੇ ਲਈ ਉਹਦੇ ਲਈ ਉਹਨਾਂ ਨੂੰ ਨਹੀਂ ਪਤਾ ਲੱਗਦਾ ਉੱਥੇ ਉੱਥੇ ਕਿਉਂਕਿ ਉੱਥੇ ਉਹਨਾਂ ਨੂੰ ਥੋੜ੍ਹਾ ਜਿਹਾ ਔਖਾ ਮਹਿਸੂਸ ਹੁੰਦਾ ਜਾਣਾ ਆਉਣਾ, ਸਫ਼ਰ ਕਰਨਾ, ਤੁਰ ਕੇ ਜਾਣਾ, ਪੈਦਲ ਜਾਣਾ, ਤੇ ਉਹ ਉਹਦੇ ਲਈ ਸਾਨੂੰ ਉਹਨਾਂ ਨੂੰ ਘੰਟੇ ਤਾਂ ਜ਼ਰੂਰ ਲੱਗਦੇ ਆ ਖਰਾਬ, ਪਰ ਕਈ ਵਾਰ ਓਨੇ ਘੰਟਿਆਂ ਨੂੰ ਕਾਰ ਲੈਣ ਤੋਂ ਬਾਅਦ ਉਹ ਘੰਟੇ ਜਿਹੜੇ ਖਰਾਬ ਹੋਏ ਸੀ ਉਹ ਵਰਤੇ ਨਹੀਂ ਜਾਂਦੇ। ਮਤਲਬ ਕੰਮ ਫੇਰ ਵੀ ਸਾਡਾ ਉਨਾ ਹੀ ਰਹਿੰਦਾ, ਉਹੀ ਉਹੀ ਕਾਲਜ, ਉਹੀ ਜੌਬ। ਉਹ ਜਿਹੜੇ ਘੰਟੇ ਅਸੀਂ ਪਹਿਲਾਂ ਪੈਦਲ ਜਾਣ 'ਚ ਜਾਂ ਵੈਸੇ ਖਰਚ ਕਰਦੇ ਸੀ, ਉਹ ਘੰਟੇ ਤਾਂ ਬਚ ਜਾਂਦੇ ਆ, ਪਰ ਉਹਨਾਂ ਘੰਟਿਆਂ ਨੂੰ ਵਰਤਿਆ ਨਹੀਂ ਜਾਂਦਾ। ਸੋ ਇਸ ਕਰਕੇ ਕੀ ਹੁੰਦਾ, ਜਿਹੜਾ ਸਾਡਾ ਸਾਡੀ ਆਮਦਨ ਤਾਂ ਉਹੀ ਰਹਿੰਦੀ ਹੈ, ਸਾਡੇ ਸਿਸਟਮ ਵੀ ਉਹੀ ਰਹਿੰਦਾ ਸਾਰਾ, ਪਰ ਸਾਡਾ ਖਰਚੇ ਜਿਹੜੇ ਆ ਉਹ ਵੱਧ ਜਾਂਦੇ ਆ, ਕਿਉਂਕਿ ਕਾਰ ਦੇ ਲਈ ਕਾਰ ਦੀ ਕਿਸ਼ਤ, ਕਾਰ ਦਾ ਇੰਸ਼ੋਰੈਂਸ ਤੇ ਉਹ ਉਹਦਾ ਸਿਸਟਮ ਜਿਹੜਾ ਨਾ ਉਹ ਇੰਨਾ ਕੁ ਵੱਧ ਜਾਂਦਾ ਕੰਮ ਕਿ ਫਿਰ ਬੱਚੇ ਦੇ ਹੱਥ 'ਚ ਕੰਟਰੋਲ 'ਚ ਨਹੀਂ ਰਹਿੰਦਾ। ਸੋ ਅਸੀਂ ਨਾ ਕੋਸ਼ਿਸ਼ ਇਹੀ ਕਰਨੀ ਹੈ, ਬੱਚੇ ਦੇ ਦਿਮਾਗ ਦੇ ਵਿੱਚ ਪਹਿਲਾਂ ਤੋਂ ਹੀ ਇਹ ਪਾਇਆ ਜਾਵੇ, ਜਦੋਂ ਤੱਕ ਤੈਨੂੰ ਪੀਆਰ ਨਹੀਂ ਮਿਲ ਜਾਂਦੀ ਉਦੋਂ ਤੱਕ ਕਾਰ ਨਹੀਂ ਲੈਣੀ, ਕਿਉਂਕਿ ਕਾਰ ਲੈਣ ਦਾ ਨਾ ਬੜਾ ਸ਼ੌਕ ਹੁੰਦਾ। ਇੱਥੇ ਮੈਂ ਬਹੁਤ ਲੋਕਾਂ ਨੂੰ ਦੇਖਦਾ ਹੁੰਦਾ, ਉਹ ਸਾਡੇ ਤਾਂ ਜੀ ਬੱਚੇ ਨੇ ਨਾ ਚਾਰ ਮਹੀਨੇ 'ਚ ਜਾ ਕੇ ਕਾਰ ਲੈ ਲਈ ਇੱਥੇ, ਉਹ ਸਾਡੇ ਤਾਂ ਜੀ ਮੁੰਡਾ, ਅਸੀਂ ਤਾਂ ਹਜੇ ਮਤਲਬ ਸੋਚਿਆ ਵੀ ਨਹੀਂ ਸੀ ਐਵੇਂ ਵੀ ਸਾਡਾ ਮੁੰਡਾ ਜੀ ਜਾਂਦੇ ਹੀ ਉੱਥੇ ਚਾਰ ਮਹੀਨੇ 'ਚ ਕਾਰ ਲੈ ਲੂਗਾ। ਉਹ ਭਾਈ ਸਾਹਿਬ ਉਹਨੂੰ ਪੁੱਛ ਤਾਂ ਲਓ ਕਿ ਕਾਰ ਜਿਹੜੀ ਆ ਉਹਨੇ ਕੱਲੀਆਂ ਕਿਸ਼ਤਾਂ ਤੇ ਲਈ ਹੈ। ਕਿਸ਼ਤਾਂ ਤੇ ਤਾਂ ਕਾਰ ਉੱਥੇ ਚਾਹੇ ਤੁਸੀਂ ਦੂਜੇ ਦਿਨ ਜਾ ਕੇ ਲੈ ਲਓ, ਉਹ ਕੋਈ ਕਾਰ ਲੈਣਾ ਪ੍ਰਾਪਤੀ ਨਹੀਂ ਹੈ ਇੱਥੇ, ਕੋਈ ਕਾਰ ਲੈਣਾ ਕੋਈ ਵੀ ਪ੍ਰਾਪਤੀ ਨਹੀਂ ਹੈ। ਕਾਰ ਤਾਂ ਤੁਸੀਂ, ਮੈਂ ਜਦੋਂ ਉੱਥੇ ਮੇਰਾ ਮੈਂ ਵਿਜ਼ਿਟ ਕੀਤਾ ਸੀ ਤਾਂ ਉੱਥੇ ਜਾ ਕੇ ਤੁਸੀਂ ਜਾਓ, ਸੌ ਸੌ ਕਾਰ ਖੜੀ ਹੈ ਇੱਥੇ, ਰੇਟ ਲਿਖੇ ਹੋਏ ਆ, ਜਿੰਨੇ ਮਰਜ਼ੀ ਵਾਲੀ ਕਾਰ ਲੈ ਲਓ। ਪਰ ਪ੍ਰੋਬਲਮ ਸਿਰਫ ਹਾਂ ਇੱਕ ਇਹਦੇ ਨਾਲ ਹੋ ਸਕਦਾ ਹੈ, ਕਾਰ ਉੱਥੇ ਨਾ ਬਹੁਤ ਛੋਟੀ ਰਕਮ ਤੋਂ ਵੀ ਸ਼ੁਰੂ ਹੋ ਜਾਂਦੀ ਹੈ। ਅਗਰ ਬੱਚਾ ਤੁਹਾਨੂੰ ਇਹ ਕਹਿੰਦਾ ਕਿ ਮੈਂ ਮੇਰੇ ਤਾਂ ਜੀ ਕਾਰ ਤੋਂ ਬਿਨਾਂ ਸਰਦਾ ਨਹੀਂ, ਤਾਂ ਕਾਰ ਉੱਥੇ ਬਹੁਤ ਛੋਟੀ ਰਕਮ ਤੋਂ ਕੈਸ਼ ਵੀ ਖਰੀਦੀ ਜਾ ਸਕਦੀ ਹੈ ਪੈਸੇ ਇਕੱਠੇ ਕਰਕੇ। ਪਰ ਨਹੀਂ, ਬੱਚਾ ਕਹਿੰਦਾ ਜੀ ਮੈਂ ਤਾਂ ਫਲਾਣੇ ਮਾਡਲ ਦੀ ਫਲਾਣੀ ਕੰਪਨੀ ਦੀ ਕਾਰ ਲੈਣੀ ਹੈ, ਤੇ ਉਹ ਉੱਥੇ ਜਾ ਕੇ ਸਾਡਾ ਜਿਹੜਾ ਫਰਕ ਹੈ ਉਹ ਪੈਂਦਾ। ਸੋ ਕੋਸ਼ਿਸ਼ ਇਹੀ ਕਰਨੀ ਹੈ ਕਿ ਅਗਰ ਤੁਹਾਨੂੰ ਕੰਮ ਤੋਂ ਦਿੱਕਤ ਆਉਂਦੀ ਹੈ ਤਾਂ ਉਹੀ ਜਿਹੀ ਕਾਰ ਲੈ ਲਓ, ਬਹੁਤ ਸਸਤੀ ਵੀ ਮਿਲ ਜਾਂਦੀ ਹੈ ਉੱਥੇ। ਪਰ ਜਦੋਂ ਅਸੀਂ ਕਹਿੰਦੇ ਵੀ ਅਸੀਂ ਤਾਂ ਲੈਣਾ ਹੀ ਫਲਾਣਾ ਮਾਡਲ ਆ ਜਾਂ ਜਾਂ ਲੋਕਾਂ ਨੂੰ ਦਿਖਾਉਣ ਲਈ ਲੈਣੀ ਹੈ, ਉੱਥੇ ਜਾ ਕੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਫਰਕ ਜਿਹੜਾ ਹੈ ਉਹ ਪੈਣਾ ਹੀ ਪੈਣਾ। ਸੋ ਕੋਸ਼ਿਸ਼ ਕਰੋ ਕਿ ਇਹੀ ਸਮਝਾਇਆ ਜਾਵੇ ਕਿ ਕਾਰ ਆਫਟਰ ਪੀਆਰ। ਸਤਿ ਸ਼੍ਰੀ ਅਕਾਲ ਜੀ।